ਸਾਰੇ ਸਤਿਕਾਰਯੋਗ ਬਹੁਜਨ ਸਮਾਜ ਦੇ ਜ਼ਿੰਮੇਦਾਰ ਸਮਰਥਕ, ਪਿੰਡਾਂ ਦੇ ਨੌਜਵਾਨ, ਬੀਬੀਆਂ, ਭੈਣਾਂ, ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਅੰਦਰ ਜੋ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੀ ਤੋੜ-ਫੋੜ ਕਰੀ ਗਈ, ਸੰਵਿਧਾਨ ਦਾ ਅਪਮਾਨ ਕੀਤਾ ਗਿਆ, ਪੰਜਾਬ ਬਹੁਜਨ ਸਮਾਜ ਪਾਰਟੀ ਇਸ ਕੋਝੀ ਹਰਕਤ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਬਹਿਨ ਕੁਮਾਰੀ ਮਾਇਆਵਤੀ ਜੀ ਦਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਸੇ ਵਕਤ ਕੌਮੀ ਪੱਧਰ ਤੇ ਅਗਰ ਕਿਸੇ ਨੇਤਾ ਨੇ ਬਾਬਾ ਸਾਹਿਬ ਦੇ ਇਸ ਅਪਮਾਨ ਦੀ ਨਿੰਦਾ ਕੀਤੀ ਨੈਸ਼ਨਲ ਪ੍ਰੈਜ਼ੀਡੈਂਟ ਨੇ, ਤਾਂ ਉਹ ਸਭ ਤੋਂ ਪਹਿਲਾਂ ਭੈਣ ਕੁਮਾਰੀ ਮਾਇਆਵਤੀ ਨੇ, ਬਹੁਜਨ ਸਮਾਜ ਪਾਰਟੀ ਨੇ ਕੀਤੀ।
ਜਿੰਦਾਬਾਦ! देश की नेता कैसी हो? मायावती जैसी हो। देश की नेता कैसी हो?
26 ਜਨਵਰੀ ਨੂੰ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਦੇ ਪਿੰਡਾਂ 'ਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਭਾਰਤ ਦੇ ਨਿਰਮਾਣ ਲਈ ਸਰਬਪੱਖੀ ਯੋਗਦਾਨ, ਦੂਸਰੇ ਰਾਜਨੀਤਿਕ ਦਲ ਸੱਤਾਧਾਰੀ ਜਿਹੜੇ ਰਹੇ ਉਹਨਾਂ ਦੀਆਂ ਵਿਨਾਸ਼ਕਾਰੀ ਨੀਤੀਆਂ ਔਰ ਬਹੁਜਨ ਸਮਾਜ ਪਾਰਟੀ ਦਾ ਜਨ ਕਲਿਆਣ ਦਾ ਏਜੰਡਾ, ਅਸੀਂ ਇਹਦੇ ਤੇ ਚਰਚਾ ਲਈ ਪੰਜਾਬ ਦੇ ਪਿੰਡਾਂ 'ਚ ਸਾਡੀਆਂ ਟੀਮਾਂ ਜਾ ਰਹੀਆਂ ਸੀ, ਸੰਗਠਨ ਬਣਾ ਰਹੇ ਸੀ, ਤਾਂ ਮੈਨੂੰ ਸ਼ਾਮ ਨੂੰ ਫੋਨ ਆਇਆ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦਾ ਕਿ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਦਾ ਅਪਮਾਨ ਕੀਤਾ ਗਿਆ। ਮੈਂ ਆਪਣੀ ਅੰਮ੍ਰਿਤਸਰ ਦੀ ਬੀਐਸਪੀ ਦੀ ਟੀਮ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਉਸੇ ਵਕਤ ਉੱਥੇ ਸਾਰਾ ਮੋਰਚਾ ਸੰਭਾਲਿਆ ਪੁਲਿਸ ਕਮਿਸ਼ਨਰ ਨੂੰ ਲਿਖਤ ਵਿੱਚ ਸ਼ਿਕਾਇਤ ਬਹੁਜਨ ਸਮਾਜ ਪਾਰਟੀ ਨੇ ਦਿੱਤੀ। ਮੈਂ ਵੀ ਪੁਲਿਸ ਕਮਿਸ਼ਨਰ ਨਾਲ ਗੱਲ ਕਰੀ। ਰਾਤੋਂ ਰਾਤ ਉਸੇ ਵਕਤ FIR ਦਰਜ ਹੋਈ ਔਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਉਹ FIR ਮੈਨੂੰ WhatsApp ਤੇ ਭੇਜੀ। ਮੈਂ ਸੋਸ਼ਲ ਮੀਡੀਆ ਰਾਹੀਂ ਸੰਗਤ ਤੱਕ ਉਹ FIR ਪਹੁੰਚਾਈ।
संविधान के सम्मान में
बीएसपी मैदान में। Karimpuri साहब संघर्ष करो, हम तुम्हारे साथ हैं।
ਆਮ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਨਮਾਨ ਦੀ ਰਾਖੀ ਕਰਨ 'ਚ ਅਸਫਲ ਰਹੀ ਆ। ਬਹੁਜਨ ਸਮਾਜ ਪਾਰਟੀ ਇਹਦੀ ਨਿੰਦਾ ਕਰਦੀ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਜੋ ਆਮ ਪਾਰਟੀ ਦੇ ਰਾਜ ਵਿੱਚ ਇਹ ਹੋਇਆ, ਇਹਦੀ ਅਗਰ ਅਸੀਂ ਦੇਖੀਏ ਜ਼ਮੀਨ ਕਿੱਦਾਂ ਤਿਆਰ ਹੋਈ ਹੈ। ਜੋ ਡਾਕਟਰ ਅੰਬੇਡਕਰ ਸਾਹਿਬ ਦੇ ਬਾਰੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੀ ਪਾਰਲੀਮੈਂਟ ਅਮਿਤ ਸ਼ਾਹ ਨੇ ਜੋ ਡਾਕਟਰ ਅੰਬੇਡਕਰ ਜੀ ਦੇ ਬਾਰੇ ਗੈਰ ਜ਼ਿੰਮੇਦਾਰ ਅਪਮਾਨਜਨਕ ਟਿੱਪਣੀਆਂ ਕੀਤੀਆਂ, ਉਹ ਭਾਰਤੀ ਜਨਤਾ ਪਾਰਟੀ ਦੀਆਂ ਟਿੱਪਣੀਆਂ ਨੇ ਸਮਾਜ ਵਿਰੋਧੀ ਅਨਸਰਾਂ ਦੇ ਵਿੱਚ ਇਹ ਹਿੰਮਤ ਪੈਦਾ ਕੀਤੀ ਕਿ ਉਹ ਬਾਬਾ ਸਾਹਿਬ ਦਾ ਅਪਮਾਨ ਕਰ ਸਕਣ। ਭਾਰਤੀ ਜਨਤਾ ਪਾਰਟੀ ਦੀ RSS ਦੀ ਨਫ਼ਰਤ ਵਾਲੀ ਨੀਤੀ ਕਾਂਗਰਸ ਦੇ ਰਾਜ ਵਿੱਚ, ਅਕਾਲੀ ਬੀਜੇਪੀ ਦੀ ਸਰਕਾਰ ਵਿੱਚ ਤੁਸੀਂ ਫਗਵਾੜੇ 'ਚ ਇਕੱਠੇ ਹੋਏ ਆ। ਫਗਵਾੜੇ 'ਚ ਤਾਂ ਇਹ ਹਮੇਸ਼ਾ ਹੁੰਦਾ ਰਿਹਾ ਕਿ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਹੋਇਆ, ਜੇ ਹੋਇਆ ਤਾਂ ਤੁਸੀਂ ਫਗਵਾੜੇ 'ਚ ਸੜਕਾਂ ਤੇ ਆਏ ਔਰ ਹੁਕਮਰਾਨ ਅੰਬੇਡਕਰ ਸਾਹਿਬ ਜੀ ਦਾ ਅਪਮਾਨ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਘੱਟ ਕਰਦਾ ਸੀ, ਅੰਬੇਡਕਰ ਜੀ ਦੇ ਸਨਮਾਨ 'ਚ ਮੈਦਾਨ 'ਚ ਆਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਹਿੰਮਤ ਕਰਦਾ ਸੀ, ਪਰਚੇ ਦਰਜ ਕਰਦਾ ਸੀ ਝੂਠੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਅਸੀਂ ਅਮਿਤ ਸ਼ਾਹ ਨੂੰ ਵੀ ਅੱਜ ਦੇ ਇਸ ਧਰਨੇ 'ਚ ਕਹਿਣਾ ਚਾਹੂਗੀ ਬਹੁਜਨ ਸਮਾਜ ਪਾਰਟੀ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਮਾਫੀ ਮੰਗੋ, ਜੋ ਤੁਸੀਂ ਅਪਰਾਧ, ਜੋ ਪਾਪ ਤੁਸੀਂ ਪਾਰਲੀਮੈਂਟ ਕੀਤਾ, ਉਹਦੇ ਲਈ ਦੇਸ਼ ਦੀ ਜਨਤਾ ਤੋਂ, ਵਿਸ਼ਵ ਦੀ ਜਨਤਾ ਤੋਂ ਮਾਫੀ ਮੰਗੋ। ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਕਾਂਗਰਸ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ 1932 ਤੁਸੀਂ ਡਾਕਟਰ ਅੰਬੇਡਕਰ ਦੇ ਅਲੱਗ ਚੋਣ ਪ੍ਰਣਾਲੀ ਦੇ ਵਿਰੁੱਧ ਮਰਨ ਵਰਤ ਰੱਖ ਕੇ ਇਸ ਦੇਸ਼ ਦੇ ਦਲਿਤਾਂ ਨੂੰ ਗੁਲਾਮੀ ਦੇ ਘੋਰ ਹਨੇਰੇ ਦੇ ਵਿੱਚ ਧੱਕਿਆ ਸੀ, ਉਹਦੇ ਲਈ ਮਾਫੀ ਮੰਗੋ ਜਨਤਾ ਤੋਂ ਖੜੇ ਹੋ ਕੇ। ਔਰ ਡਾਕਟਰ ਅੰਬੇਡਕਰ ਸਾਹਿਬ ਨੂੰ ਸੰਵਿਧਾਨ ਸਭਾ ਵਿੱਚ ਜਾਣ ਤੋਂ ਤੁਸੀਂ ਰੋਕਦੇ ਸੀ। ਕਾਨੂੰਨ ਮੰਤਰੀ ਬਣਨ ਤੋਂ ਬਾਅਦ ਅਸਤੀਫਾ ਦੇਣ ਲਈ ਮਜਬੂਰ ਕਰਨ ਵਾਲੀ ਕਾਂਗਰਸ ਪਾਰਟੀ ਹੈ। ਜਦੋਂ ਡਾਕਟਰ ਅੰਬੇਡਕਰ ਫਿਰ ਪਾਰਲੀਮੈਂਟ ਦਾ ਇਲੈਕਸ਼ਨ ਲੜਨ ਲੱਗੇ, ਉਹਨਾਂ ਦੇ ਵਿਰੋਧ ਡਾਕਟਰ ਅੰਬੇਡਕਰ ਦੇ ਪੀਏ ਨੂੰ ਤੋੜ ਕੇ ਖੜਾ ਕਰਨ ਵਾਲੀ ਕਾਂਗਰਸ ਪਾਰਟੀ ਹੈ। ਉਹ ਕਾਂਗਰਸ ਜਿਹੜੀ ਡਾਕਟਰ ਅੰਬੇਡਕਰ ਦਾ ਅਪਮਾਨ ਉਹਨਾਂ ਦੀ ਜ਼ਿੰਦਗੀ 'ਚ ਕਰਦੀ ਰਹੀ ਆਰਐਸਐਸ ਦਾ ਸਹਿਯੋਗ ਲੈ ਕੇ, ਉਹ ਬੀਜੇਪੀ ਜਿਹੜੀ ਆਰਐਸਐਸ ਔਰ ਬੀਜੇਪੀ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੇ ਪ੍ਰਤੀ, ਉਹਨਾਂ ਦੀ ਸੋਚ ਦੇ ਪ੍ਰਤੀ ਨਫ਼ਰਤ ਫੈਲਾ ਰਹੀ ਹੈ। ਔਰ ਆਮ ਪਾਰਟੀ ਦੇ ਰਾਜ ਦੇ ਵਿੱਚ ਪੰਜਾਬ 'ਚ ਪਹਿਲੀ ਘਟਨਾ ਨਹੀਂ, ਜਲੰਧਰ ਦੇ ਵਿੱਚ, ਸਹੀਪੁਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਨਾਲ ਕਿਆ ਕੀਤਾ ਤੁਸੀਂ ਸਾਰਾ ਕੁਝ ਜਾਣਦੇ। ਜਦੋਂ ਬਹੁਜਨ ਸਮਾਜ ਪਾਰਟੀ ਨੇ ਉੱਥੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ, ਸਾਡੇ ਵਿੱਚ ਬੈਠੇ ਸਟੇਟ ਦੇ ਜਨਰਲ ਸੈਕਟਰੀ ਐਡਵੋਕੇਟ ਬਲਵਿੰਦਰ ਜੀ, ਇੱਕ ਮਿੰਟ ਖੜੇ ਹੋਵੋ ਜਰਾ। ਇਹਨਾਂ ਦੀ ਅਗਵਾਈ 'ਚ ਜਲੰਧਰ ਦੇ ਵਿੱਚ ਲੜਾਈ ਬੀਐਸਪੀ ਨੇ ਲੜੀ। ਪ੍ਰਸ਼ਾਸਨ ਬੁੱਤ ਦਾ ਅਪਮਾਨ ਕਰਨ ਵਾਲਿਆਂ ਤੇ ਕਾਰਵਾਈ ਨਹੀਂ ਕਰਦਾ ਸੀ, ਡਾਕਟਰ ਅੰਬੇਡਕਰ ਦੇ ਸਨਮਾਨ ਤੇ ਲੜਾਈ ਲੜਨ ਵਾਲਿਆਂ ਤੇ ਕਾਰਵਾਈ ਕਰਦਾ ਸੀ। ਇਹਨਾਂ ਦੇ ਝੂਠੇ ਮੁਕੱਦਮੇ ਪ੍ਰਸ਼ਾਸਨ ਨੇ ਦਰਜ ਕੀਤੇ। ਅਸੀਂ ਨਿੰਦਾ ਕਰਦੇ ਹਾਂ ਆਪ ਸਰਕਾਰ ਦੀ ਅੰਬੇਡਕਰ ਦੇ ਪ੍ਰਤੀ ਨਫ਼ਰਤ ਵਾਲੀ ਇਸ ਸੋਚ। ਮੁੱਖ ਮੰਤਰੀ ਦਾ ਜ਼ਿਲ੍ਹਾ ਸੰਗਰੂਰ ਹੈ ਔਰ ਖਜ਼ਾਨਾ ਮੰਤਰੀ ਦੀ ਵਿਧਾਨ ਸਭਾ ਦਿੜਬਾ ਹੈ। ਦਿੜਬੇ ਦੇ ਵਿੱਚ ਡਾਕਟਰ ਅੰਬੇਡਕਰ ਦਾ ਬੁੱਤ ਲਾਉਣ ਤੋਂ ਰੋਕਣ ਦੇ ਲਈ ਜੋ ਯਤਨ ਹੋ ਰਹੇ ਹੈ, ਪ੍ਰਸ਼ਾਸਨ ਔਰ ਹੁਕਮਰਾਨ ਨਹੀਂ ਚਾਹੁੰਦੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਔਰ ਡਾਕਟਰ ਅੰਬੇਡਕਰ ਦਾ ਅੰਦੋਲਨ ਤਕੜਾ ਹੋਵੇ। ਹਾਲਾਂਕਿ ਇਹਨਾਂ ਕੋਲ ਕੋਈ ਪੈਸਾ ਨਹੀਂ ਲੱਗਦਾ ਬੁੱਤ ਲਾਉਣ ਲਈ। ਇਹ ਸਮਾਜ ਆਪਣੀ ਕਿਰਤ ਕਮਾਈ, ਖੂਨ ਪਸੀਨੇ ਦੀ ਕਮਾਈ ਨਾਲ ਬੁੱਤ ਤਿਆਰ ਕਰਦਾ ਹੈ, ਲੇਕਿਨ ਫਿਰ ਵੀ ਇਹਨਾਂ ਨੂੰ ਸਿਰਫ ਉਹ ਪਸੰਦ ਨਹੀਂ, ਉਹਨਾਂ ਦੀ ਸੋਚ ਪਸੰਦ ਨਹੀਂ। ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਖਿਲਾਫ ਜੋ ਅੱਜ ਅੰਮ੍ਰਿਤਸਰ ਦੇ ਵਿੱਚ 26 ਤਰੀਕ ਨੂੰ ਜੋ ਉਹਨਾਂ ਨੇ ਅਪਮਾਨ ਕੀਤਾ, ਅੱਜ ਪੂਰਾ ਬਹੁਜਨ ਸਮਾਜ ਸੜਕਾਂ ਤੇ ਹੈ। ਮੈਂ ਪੁੱਛਣਾ ਚਾਹੁੰਦਾ, ਅੱਜ ਕਾਂਗਰਸ ਪਾਰਟੀ ਦਾ ਪ੍ਰਧਾਨ ਕਿੱਥੇ ਹੈ? ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਕਿੱਥੇ ਹੈ? ਬੀਜੇਪੀ, ਕਾਂਗਰਸ, ਆਮ ਪਾਰਟੀ, ਅਕਾਲੀ ਦਲ ਦੇ ਪ੍ਰਧਾਨ ਅੰਦਰਾਂ ਵਿੱਚ ਕਿਉਂ ਬੈਠੇ ਆ? ਅੰਬੇਡਕਰ ਦੇ ਅੰਦੋਲਨ ਦਾ ਬਹੁਜਨ ਸਮਾਜ ਪਾਰਟੀ ਦਾ ਪ੍ਰਧਾਨ ਤੁਹਾਡੇ ਨਾਲ ਸੜਕ ਤੇ ਬੈਠਾ, ਸੜਕ ਤੇ ਖੜਾ ਹੈ, ਲੇਕਿਨ ਸਮਾਜ ਨੂੰ ਬਰਬਾਦ ਕਰਨ ਵਾਲੇ ਸਾਡੇ ਵਿੱਚ ਸੰਤ ਸਮਾਜ ਖੜਾ ਹੈ। ਮੈਂ ਸੰਤ ਸਮਾਜ ਦੇ ਰਾਹੀਂ ਸੰਗਤ ਨੂੰ ਔਰ ਸੰਤਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ। ਪਿਛਲੇ ਦਿਨੀ ਗੁਰੂ ਰਵਿਦਾਸ ਜੀ ਦੇ ਬਾਰੇ ਇੱਕ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਤੇ ਅਪਮਾਨਜਨਕ ਭਾਸ਼ਾ ਵਰਤ ਕੇ ਪਾਈ। ਬਹੁਜਨ ਸਮਾਜ ਪਾਰਟੀ ਨੇ ਰਾਤ ਨੂੰ ਹੀ ਫਗਵਾੜੇ ਦੇ ਵਿੱਚ FIR ਦਰਜ ਕਰਵਾਈ, ਲੇਕਿਨ ਕਾਂਗਰਸ, ਬੀਜੇਪੀ, ਆਮ ਪਾਰਟੀ, ਅਕਾਲੀ ਦਲ ਕਿਸੇ ਦੇ ਪ੍ਰਧਾਨ ਨੇ ਉਹਦਾ ਖੰਡਨ ਤੱਕ ਅੱਜ ਤੱਕ ਨਹੀਂ ਕੀਤਾ। ਜਿਹੜੇ ਗੁਰੂ ਦੇ ਬਾਰੇ ਅਪਮਾਨਜਨਕ ਵੀਡੀਓ ਦਾ ਖੰਡਨ ਨਹੀਂ ਕਰ ਸਕਦੇ, ਉਹ ਸਮਾਜ ਦੇ ਅਪਮਾਨ ਬਾਰੇ ਕਦੋਂ ਸੋਚ ਸਕਦੇ? ਤੁਸੀਂ ਯਾਦ ਕਰੋ, ਸੰਤ ਰਾਮਾਨੰਦ ਜੀ ਦੀ ਜਦੋਂ ਹੱਤਿਆ ਹੋਈ, ਉਹਨਾਂ ਦੇ ਸੰਸਕਾਰ ਤੇ ਸੋਨੀਆ ਨਹੀਂ ਆਈ, ਅਡਵਾਨੀ ਵਾਜਪਾਈ ਨਹੀਂ ਆਇਆ, ਨੈਸ਼ਨਲ ਪਾਰਟੀ ਦਾ ਕੋਈ ਪ੍ਰਧਾਨ ਨਹੀਂ ਆਇਆ। ਅਗਰ ਆਇਆ ਤਾਂ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਆਈ।
संतों के सम्मान में।
ਤੁਸ਼ ਕਰਕੇ ਜਾਗੋ। ਜਿਹੜੇ ਦਲਾਲ ਸਮਾਜ ਦੇ ਵਿੱਚ ਉਹਨਾਂ ਨੇ ਪੈਦਾ ਕੀਤੇ ਆ ਰਿਜ਼ਰਵ ਸੀਟਾਂ ਤੋਂ, ਉਹਨਾਂ ਨੂੰ ਹਲਾਲ ਕਰਨ ਦਾ ਜਦ ਤੱਕ ਨਹੀਂ ਸੋਚਦੇ, ਉਦ ਤੱਕ ਡਾਕਟਰ ਅੰਬੇਡਕਰ ਦਾ ਅੰਦੋਲਨ, ਡਾਕਟਰ ਅੰਬੇਡਕਰ ਦੇ ਸੁਪਨਿਆਂ ਦਾ ਭਾਰਤ, ਡਾਕਟਰ ਅੰਬੇਡਕਰ ਦੇ ਸੁਪਨਿਆਂ ਦਾ ਪੰਜਾਬ ਨਹੀਂ ਬਣ ਸਕਦਾ। ਆਓ ਅੱਜ ਸਿਰਫ ਰਿਐਕਸ਼ਨ ਕਰਕੇ ਘਰਾਂ ਨੂੰ ਨਾ ਜਾਈਏ। ਕੁਝ ਲੋਕ ਇਸ ਇੰਤਜ਼ਾਰ 'ਚ ਰਹਿੰਦੇ ਆ ਕਿ ਬਾਬਾ ਸਾਹਿਬ ਦਾ ਸਟੈਚੂ ਕਦੋਂ ਤੋੜਿਆ ਜਾਵੇ, ਅਸੀਂ ਕਦੋਂ ਰਿਐਕਸ਼ਨ ਕਰਨ ਲਈ ਆਈਏ ਸੜਕਾਂ ਤੇ। ਰਿਐਕਸ਼ਨ ਰੈਗੂਲੇਸ਼ਨ ਵਿੱਚ ਬਦਲ ਕੇ ਹੀ ਸਮਾਜ ਦੀ ਤਕਦੀਰ ਬਦਲੀ ਜਾ ਸਕਦੀ ਹੈ। ਔਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਰਿਐਕਸ਼ਨ ਵਾਲੇ ਜਿਹੜੇ ਸੜਕਾਂ ਤੇ ਆਏ ਆ ਕਿ ਆਓ ਸਭ ਕਾਂਸ਼ੀ ਰਾਮ ਦਾ, ਭੈਣ ਮਾਇਆਵਤੀ ਦਾ ਹਾਥੀ ਵਾਲਾ ਝੰਡਾ ਚੁੱਕੀਏ ਔਰ ਇਸ ਰਿਐਕਸ਼ਨ ਨੂੰ ਰੈਗੂਲੇਸ਼ਨ ਦੇ ਵਿੱਚ ਬਦਲੀਏ, ਕ੍ਰਾਂਤੀ 'ਚ ਬਦਲੀਏ। ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਪੰਜਾਬ, ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣ ਲਈ ਅੱਗੇ ਵਧੀਏ। ਅੰਤ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਕਿ 2027 ਆਉਣਾ, ਤੁਸੀਂ ਦੇਖਿਆ ਭੈਣ ਮਾਇਆਵਤੀ ਯੂਪੀ 'ਚ ਮੁੱਖ ਮੰਤਰੀ ਬਣੀ ਸੀ, ਲਖਨਊ ਦੇ ਵਿੱਚ ਅੰਬੇਡਕਰ ਸਮਾਰਕ ਬਣਾਇਆ ਗਿਆ। ਦੇਸ਼ ਦੇ ਮਨੁਵਾਦੀ ਮੀਡੀਆ ਨੂੰ ਤਕਲੀਫ ਹੋਈ, ਮਨੁਵਾਦੀ ਰਾਜਨੀਤਿਕ ਦਲਾਂ ਨੂੰ ਤਕਲੀਫ ਹੋਈ, ਲੇਕਿਨ ਭੈਣ ਮਾਇਆਵਤੀ ਨੇ ਇਤਿਹਾਸ ਸਿਰਜ ਦਿੱਤਾ। ਤੁਸੀਂ ਪੰਜਾਬ ਦਾ ਆਸ਼ੀਰਵਾਦ ਬਹੁਜਨ ਸਮਾਜ ਪਾਰਟੀ ਨੂੰ ਦੋਗੇ ਤਾਂ ਪੰਜਾਬ ਦੀ ਧਰਤੀ ਤੇ ਵੀ ਅੰਬੇਡਕਰ ਸਾਹਿਬ ਦੀ ਜੈ ਜੈਕਾਰ ਕਰੂਗੀ ਬਹੁਜਨ ਸਮਾਜ ਪਾਰਟੀ। ਬੁੱਧਾ ਦੀ ਯਾਦ 'ਚ ਅਸੀਂ ਇੱਥੇ ਸੈਂਟਰ ਬਣਾਏ, ਪੰਜਾਬ 'ਚ ਵੀ ਬਣਾਉਣੇ ਆ, ਪੰਜਾਬ 'ਚ ਵੀ ਸ਼ਾਹੂ ਫੂਲੇ ਦੇ ਮੇਲੇ ਲੱਗਣੇ ਆ। ਇਸ ਕਰਕੇ ਆਪਣੇ ਆਪ ਨੂੰ ਜਥੇਬੰਦ ਕਰੋ, ਯੂਨਾਈਟ ਕਰੋ, ਸੰਗਠਿਤ ਕਰੋ, ਆਪਣੇ ਬਿਖਰਾਵ ਦੇ ਵਿੱਚੋਂ ਉੱਭਰੋ।
ਸਾਥੀਓ, ਪੰਜਾਬ ਦੇ ਜਵਾਨ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਜਿੰਨੇ ਵੀ ਨੌਜਵਾਨ ਆਏ ਆ, ਕਿਸੇ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਜਵਾਨੀ। ਜਿਸ ਕੌਮ ਦੀ ਜਵਾਨੀ ਵਿੱਚ ਅਣਖ ਹੋਵੇ, ਜਨੂਨ ਹੋਵੇ, ਉਹ ਹੀ ਕੌਮ ਸਵੈਮਾਨ ਦੀ ਜ਼ਿੰਦਗੀ ਜੀ ਸਕਦੀ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਚਾਹੁੰਦਾ ਹਾਂ ਕਿ ਨੌਜਵਾਨ ਆਓ ਅੱਗੇ, ਬਹੁਜਨ ਸਮਾਜ ਪਾਰਟੀ ਨੂੰ ਲੀਡ ਕਰੋ। ਬਹੁਜਨ ਸਮਾਜ ਪਾਰਟੀ ਤੁਹਾਨੂੰ ਅਗਵਾਈ ਸੌਂਪਣਾ ਚਾਹੁੰਦੀ ਹੈ। ਨੌਜਵਾਨਾਂ ਦੀ ਲੀਡਰਸ਼ਿਪ, ਬਹੁਜਨ ਸਮਾਜ ਪਾਰਟੀ ਨੌਜਵਾਨਾਂ ਦੀ ਅਗਵਾਈ ਪੰਜਾਬ ਦੇ ਵਿੱਚ ਕ੍ਰਾਂਤੀ ਕਰਨਾ ਚਾਹੁੰਦੀ ਹੈ। ਇਸ ਕਰਕੇ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਅੰਦਰ ਜੋ ਡਰੱਗ ਮਾਫੀਆ, ਨਸ਼ਿਆਂ ਦੇ ਵਪਾਰੀ ਪੰਜਾਬ ਦੀ ਜਵਾਨੀ ਨੂੰ ਖਾ ਰਹੇ ਆ, ਅਸੀਂ ਫੈਸਲਾ ਕਰਕੇ ਚੱਲੇ ਆ ਕਿ ਪੰਜਾਬ ਦੀ ਜਨਤਾ ਬਹੁਜਨ ਸਮਾਜ ਪਾਰਟੀ ਨੂੰ ਆਸ਼ੀਰਵਾਦ ਦੇਵੇ। ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਕੰਮ, ਪੰਜਾਬ ਦੀ ਜਵਾਨੀ ਬਚਾਉਣ ਦਾ ਅੰਦੋਲਨ, ਪੰਜਾਬ ਦੇ ਡਰੱਗ ਮਾਫੀਆ ਦੇ ਖਾਤਮੇ ਦਾ ਅੰਦੋਲਨ ਬਹੁਜਨ ਸਮਾਜ ਪਾਰਟੀ ਚਲਾਉਣਾ ਚਾਹੁੰਦੀ ਹੈ। ਬਹੁਜਨ ਸਮਾਜ ਪਾਰਟੀ ਅੱਗੇ ਵਧਣਾ ਚਾਹੁੰਦੀ ਹੈ। ਨੌਜਵਾਨਾਂ ਦੇ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਹੈ। ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ ਬਹੁਜਨ ਸਮਾਜ ਪਾਰਟੀ ਦੇ ਏਜੰਡੇ 'ਚ ਹੈ। ਅਮਨ ਕਾਨੂੰਨ, ਪੰਜਾਬ ਦੀ ਜਰਜਰ ਹੋ ਚੁੱਕੀ ਆਰਥਿਕਤਾ ਤੋਂ ਪੰਜਾਬ ਨੂੰ ਉਭਾਰਨਾ, ਇਹ ਸਭ ਬੀਐਸਪੀ ਦੇ ਏਜੰਡੇ 'ਚ ਹੈ। ਮੈਂ ਅੰਤ ਦੇ ਵਿੱਚ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਸ਼ਾਸਕ ਜਮਾਤ ਜਿਹੜੀ ਹੈ, ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਕਰੋ। ਸ਼ਾਸਕ ਜਮਾਤ ਦੇ ਚਰਿੱਤਰ 'ਚ ਪਹਿਲਾ ਗੁਣ ਇਹ ਹੁੰਦਾ ਹੈ ਕਿ ਸ਼ਾਸਕ ਜਮਾਤ ਨੂੰ ਸੱਤਾ ਤੋਂ ਥੱਲੇ ਕੁਝ ਵੀ ਪ੍ਰਵਾਨ ਨਹੀਂ ਹੁੰਦਾ ਹੈ। ਇਸ ਕਰਕੇ ਸ਼ਾਸਕ ਜਮਾਤ ਦਾ ਦੂਜਾ ਗੁਣ ਹੁੰਦਾ ਹੈ ਕਿ ਅਨੁਸ਼ਾਸਨ। ਜਿਹੜੇ ਅਨੁਸ਼ਾਸਨ ਵਿੱਚ ਲੋਕ ਨਹੀਂ ਰਹਿ ਸਕਦੇ, ਉਹ ਕਦੇ ਵੀ ਸ਼ਾਸਕ ਨਹੀਂ ਬਣ ਸਕਦੇ। ਆਪਣਾ ਇਹ ਅੰਦੋਲਨ ਵੀ ਅਨੁਸ਼ਾਸਨ ਚ ਆਪਾਂ ਨੇ ਕਰਨਾ ਹੈ। ਇੱਥੋਂ ਆਪਾਂ ਨੇ ਬੱਸ ਅੱਡੇ ਵੱਲ ਜਾਣਾ ਹੈ, ਉੱਥੋਂ ਯੂ ਟਰਨ ਲੈ ਕੇ ਅਸੀਂ ਐਸਡੀਐਮ ਆਫਿਸ ਮੈਮੋਰੰਡਮ ਦੇਣ ਜਾਣਾ ਹੈ। ਮੈਨੂੰ ਪਤਾ ਅਧਿਕਾਰੀ ਇੱਥੇ ਵੀ ਆ ਸਕਦੇ ਜੇ ਆਪਾਂ ਬੁਲਾਈਏ ਮੈਮੋਰੰਡਮ ਦੇਣ ਲਈ। ਨਹੀਂ, ਅਸੀਂ ਆਪਣਾ ਰੋਸ, ਸ਼ਾਂਤਮਈ ਰੋਸ, ਅਸੀਂ ਕੋਈ ਸਰਕਾਰੀ ਜਾਇਦਾਦ ਜਲਾਉਣਾ ਨਹੀਂ ਚਾਹੁੰਦੇ, ਅਸੀਂ ਕੋਈ ਸਰਕਾਰੀ ਜਾਇਦਾਦ ਤੋੜਨਾ ਨਹੀਂ ਚਾਹੁੰਦੇ, ਕਿਉਂਕਿ ਸੰਵਿਧਾਨ ਬਾਬਾ ਸਾਹਿਬ ਦਾ ਸਾਨੂੰ ਕਹਿੰਦਾ ਕਿ ਸਰਕਾਰੀ ਜਾਇਦਾਦ ਸਰਕਾਰ ਦੀ ਸੰਪਤੀ, ਸਾਡੀ ਜਨਤਾ ਦੀ ਸੰਪਤੀ ਹੈ, ਅਸੀਂ ਉਹਦੀ ਰਾਖੀ ਕਰਨੀ ਹੈ। ਆਮ ਸ਼ਹਿਰ ਵਾਸੀਆਂ ਦੀ ਰਾਖੀ ਕਰਨਾ ਸਾਡੀ ਡਿਊਟੀ ਹੈ। ਲੇਕਿਨ ਅਸੀਂ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਅਸੀਂ ਆਪਣਾ ਇਹ ਮਾਰਚ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਦੀ ਸਰਕਾਰ ਨੂੰ ਸਾਡਾ ਕਹਿਣਾ ਕਿ ਐਨਐਸਏ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਵੀ ਅੰਬੇਡਕਰ ਦੇ ਬੁੱਤ ਨਾਲ ਛੇੜਛਾੜ ਕਰੇ, ਸਭ ਤੋਂ ਪਹਿਲਾਂ ਉਹਦੇ ਤੇ ਐਨਐਸਏ ਲੱਗਣਾ ਚਾਹੀਦਾ। ਔਰ ਅੰਮ੍ਰਿਤਸਰ ਦੀ ਘਟਨਾ 'ਚ ਸਾਜ਼ਿਸ਼ ਕਰਤਾ ਬੇਨਕਾਬ ਹੋਣੇ ਚਾਹੀਦੇ ਆ ਔਰ ਹਰ ਜਗ੍ਹਾ ਸਾਰੇ ਸਟੈਚੂਆਂ ਨੂੰ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਆ। ਇਹ ਮਤੇ ਜਿਹੜੇ ਮੈਂ ਤੁਹਾਡੇ 'ਚ ਰੱਖੇ ਆ, ਹੱਥ ਖੜੇ ਕਰਕੇ ਇਹਨੂੰ ਪ੍ਰਵਾਨਗੀ ਦੇਵੋ ਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਦਿਸ਼ਾ 'ਚ ਅੱਗੇ ਵਧੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅੰਦੋਲਨ। ਦੂਸਰਾ, ਇਹਦੇ ਤੇ ਵੀ ਸਹਿਮਤੀ ਦਿਓ ਕਿ ਅਸੀਂ ਸਿਰਫ ਰਿਐਕਸ਼ਨ ਲਈ ਨਹੀਂ ਆਏ, ਅਸੀਂ ਰੈਵੋਲੂਸ਼ਨ ਲਈ ਆਏ ਆ। ਅੰਬੇਡਕਰ ਦੀ ਸੋਚ ਦਾ ਪੰਜਾਬ ਬਣਾਉਣ ਲਈ ਆਏ ਆ, ਸਾਹਿਬ ਕਾਂਸ਼ੀ ਰਾਮ ਦੀ ਸੋਚ ਦਾ ਪੰਜਾਬ ਬਣਾਉਣ ਲਈ ਆਏ ਆ। ਇਸ ਕਰਕੇ ਇਹਦੇ ਤੇ ਵੀ ਆਪਾਂ ਹੱਥ ਖੜੇ ਕਰਕੇ ਪ੍ਰਵਾਨਗੀ ਦਈਏ ਔਰ ਪਿੰਡ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦਾ ਪ੍ਰੋਗਰਾਮ ਲੈ ਕੇ ਜਾਈਏ। ਜਿੰਨੀ ਵੀ ਸੰਗਤ ਆਈ ਹੈ, ਸਭ ਨੂੰ ਮੇਰੀ ਬੇਨਤੀ ਆ ਕਿ ਡਾਕਟਰ ਅੰਬੇਡਕਰ ਨੇ ਆਪਣੇ ਬੱਚਿਆਂ ਦੀ ਜਾਨ ਦੀ ਪਰਵਾਹ ਨਹੀਂ ਕੀਤੀ, ਸਾਡੇ ਬੱਚਿਆਂ ਦੀ ਜਾਨ ਦੀ ਪਰਵਾਹ ਕੀਤੀ। ਇਸ ਕਰਕੇ ਸਾਰੀ ਜ਼ਿੰਦਗੀ ਜਿਸ ਮਨੁੱਖ ਨੇ ਲਗਾਈ ਹੈ, ਅੱਜ ਆਪਾਂ ਰੋਸ ਮਾਰਚ ਕਰਨਾ, ਸ਼ਾਂਤਮਈ ਰੋਸ ਮਾਰਚ। ਸਭ ਤੋਂ ਅੱਗੇ ਅਸੀਂ ਆਵਾਂਗੇ ਔਰ ਨੌਜਵਾਨ ਕੰਟਰੋਲ ਕਰਨਗੇ। ਬੱਸ ਅੱਡੇ ਤੋਂ ਯੂ ਟਰਨ ਲੈ ਕੇ ਆਪਾਂ ਐਸਡੀਐਮ ਆਫਿਸ ਜਾਣਾ। ਕਿਸੇ ਨੇ ਇੱਕ ਦੂਜੇ ਦੇ ਉੱਪਰ ਨਹੀਂ ਚੜ੍ਹਨਾ, ਕਿਸੇ ਨੇ ਭਗਦੜ ਨਹੀਂ ਮਚਾਉਣੀ, ਕਿਸੇ ਨੇ ਅਨੁਸ਼ਾਸਨਹੀਨਤਾ ਨਹੀਂ ਕਰਨੀ। ਅਨੁਸ਼ਾਸਨਹੀਨਤਾ ਜਿਹੜਾ ਕਰੂਗਾ, ਇਹਦਾ ਮਤਲਬ ਉਹ ਅੰਬੇਡਕਰ ਦੇ ਸਿਧਾਂਤ ਵਿਸ਼ਵਾਸ ਨਹੀਂ ਰੱਖਦਾ। ਧੰਨਵਾਦ। ਜੈ ਭੀਮ, ਜੈ।